ਵੈਸਟ ਜਿਹੜੇ ਜਾਫੀ ਨੇ ਤੇ ਕਹਿੰਦੇ ਰੁਪਿੰਦਰ ਦੋਦੇ ਵਾਲਾ ਤੇ ਨਾਲ ਗੋਰਾ ਰਸਾਲੂ ਜਿਹੜਾ ਵੈਸਟ ਜਾਫੀ ਐਸ ਵਰਨੇ ਆ ਜਾ ਕੇ ਨਾ ਛੇੜ ਦੇ ਕਹਾਣੀ, ਫਿਰ ਮੈਂ ਕੱਪੜੇ ਚੇਂਜ ਕਰ ਲਾਂ।
ਹੈਲੋ, ਵੱਡੀ ਮੁਬਾਰਕਬਾਦ ਆ ਅੱਜ ਦੇ ਖੇਡ ਮੇਲੇ ਤੇ ਬੈਸਟ ਰੇਡਰ ਤੇ ਜਾਫੀ ਨੂੰ ਵਧੀਆ ਟੌਪ ਦੇ ਜਿਹੜੇ ਫੋੜ ਦਿੱਤੇ ਜਾ ਰਹੇ ਨੇ। ਉੱਥੇ ਇੱਕ ਫੋਰਡ ਮਾਲ ਬ੍ਰਦਰਜ਼ ਮਾਨ ਖੇੜੀ ਵਾਲੇ ਭਰਾਵਾਂ ਦਾ ਧੰਨਵਾਦ ਆ। ਉੱਥੇ ਹਨੀ ਵੀਰ ਦਾ ਵੱਡਾ ਧੰਨਵਾਦ ਆ, ਬੋਲਾਂ ਤੇ ਵੱਡਾ ਪਿਆਰ ਪੁੱਜਿਆ। ਬਾਈ ਹੁਣ ਕਲੱਬ ਵਾਲੇ ਸਾਰੇ ਵੀਰਾਂ ਨੂੰ ਆਉਣ ਦਿਓ, ਬਾਕੀ ਸਾਰੇ ਪਿੱਛੇ ਹੋ ਜਾਈਏ। ਗੌਰ ਬਾਈ ਹੋ ਜਾਓ ਨਾਲ, ਸਾਰੇ ਬਾਈ ਹੋ ਜਾਓ ਨਾਲ, ਕਲੱਬ ਵਾਲੇ ਜਿੰਨੇ ਵੀ ਵੀਰ ਨੇ।
ਬਹੁਤ ਵੱਡੀ ਮੁਬਾਰਕਾਂ ਨੂੰ, ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਵੱਡੀਆਂ ਮੁਬਾਰਕਾਂ।
ਲੈ ਵੀ
ਗੌਰਵ ਸਾਡਾ ਵੀਰ, ਨਾਲ ਪ੍ਰਦੀਪ ਕੈਨੇਡਾ ਦਲੇ।
ਆਇਆ ਮਨੀ ਉੱਥੇ ਆਖਿਆ ਸੀ ਵੀ ਜੱਗੂ ਖੇਡੂਗਾ ਤੇ ਕਹਿੰਦੇ ਪਹਿਲਾ ਮੈਚ ਚੈੜੀਆਂ 'ਚ ਖੇਡੂ। ਜੱਗੂ ਮੇਰੇ ਪਿੰਡ ਵੀ ਯਾਰੀਆਂ ਨਿਭਾਉਣ ਮਨੀ ਨਾਲ ਆਇਆ, ਫੱਟੇ 'ਚ ਗੱਡੀਆਂ ਕਿੱਲ ਵਰਗੀਆਂ ਯਾਰੀਆਂ ਨੇ। ਮਨੀ ਦੀ ਜ਼ਬਾਨ ਵੀ ਪੱਕੀ ਹੈ, ਜੋ ਕਹਿੰਦਾ ਦਿਲੋਂ ਕਰਕੇ ਖੜਦਾ ਨਾਲ।
ਤੇ ਜਿਹੜਾ ਜੱਗੂ ਕਹਿ ਦਿੰਦਾ ਜੱਸੇ, ਜੋ ਜੱਗੂ ਕਹਿ ਦਿੰਦਾ ਉਹ ਵੀ ਫਿਰ ਪੂਰਾ ਵਾਅਦਾ ਕਰਦਾ।
ਅੱਜ ਕਹਿੰਦੇ ਪਿਆਰ ਹੈ। ਹਾਂਜੀ
ਮੇਰੇ ਮਿੱਤਰੋ, ਵਾਅਦਾ ਕੀਤਾ ਸੀ ਮਨੀ ਨਾਲ ਕਿ ਪਹਿਲਾਂ ਮੈਂ ਚੈੜੀਆਂ ਦੀ ਧਰਤੀ ਤੇ ਖੇਡੂ।
ਬਿਲਕੁਲ।
ਲਵੀ ਜੱਗੂ, ਆ ਦੋਵਾਂ ਦਾ ਪਿਆਰਾ, ਇੱਧਰ ਮਨੀ ਚੱਠਾ, ਇੱਧਰ ਹਾਕਮ ਵਾਲੀ ਹੈ, ਦੋਵਾਂ ਦੇ ਦਿਲ ਦੀ ਇੱਛਾ ਪੂਰੀ ਹੋਈ ਹੈ। ਪਹਿਲਾ ਮੈਚ ਤੇ ਪਹਿਲੇ ਹੀ ਫੋੜ ਜਿੱਤਿਆ। ਇੱਕ ਜ਼ੋਰ ਦਾ ਤਾੜੀ ਗੱਡ ਕੇ ਮਾਰੋ ਜੱਗੂ ਤੇ ਮਨੀ ਲਈ ਮੇਰੇ ਵੀਰੋ।
ਬਾਈ ਚਾਬੀਆਂ ਤੇ ਨਾਲ ਦਸ਼ਮੇਸ਼ ਸਪੋਰਟਸ ਕਲੱਬ।
ਹਾਂ ਮਨੀ, ਸਰਪੰਚ ਸਾਹਿਬ ਕਹਿੰਦੇ ਫੋੜ ਅਸੀਂ ਰੀਝ ਨਾਲ ਤਿਆਰ ਕੀਤੇ ਆ, ਜੇ ਕੋਈ ਲੱਗਿਆ ਨਾ ਕੋਈ ਮਾੜਾ ਮੋਟਾ ਦੱਸ ਦੀ। ਸਰਪੰਚ ਸਾਹਿਬ ਕਹਿੰਦੇ ਬਾਹਲਾ ਜ਼ੋਰ ਲਾਇਆ ਫੋੜਾਂ ਤੇ।
ਹੈਲੋ ਵੀਰੇ, ਮੇਰੇ ਪਹਿਲਾਂ ਟਰੈਕਟਰ ਦੇ ਦਈਏ, ਫਿਰ ਆਪਾਂ ਸਟੇਜ ਤੇ।
ਤੇ ਇੱਕ ਮਿੰਟ ਦੱਸੇ, ਮਾਲ ਬ੍ਰਦਰਜ਼
ਹਾਂਜੀ ਹਾਂਜੀ ਹਾਂਜੀ, ਘੇਰਾ ਖੁੱਲਾ ਕਰ ਲਓ, ਘੇਰਾ ਘੇਰਾ ਥੋੜਾ ਖੁੱਲਾ ਕਰ ਲਓ ਜੀ।
ਉਹ ਤੁਹਾਡੇ ਕੋਲ ਹੀ ਆ, ਘੇਰਾ ਖੁੱਲਾ ਕਰ ਲੋ। ਕਿੰਨਾ ਜ਼ੋਰ ਲੱਗਿਆ ਖੇਡ ਕੇ। ਇੱਕ ਮਿੰਟ ਵੀਰੇ ਗੁਰਿੰਦਰ, ਯਾਰ ਇਹਨਾਂ ਦਾ ਬਹੁਤ ਜ਼ੋਰ ਲੱਗਿਆ ਹੋਇਆ ਹੈ, ਤੰਗ ਨਾ ਕਰੋ, ਪਿਆਰ ਨਾਲ ਫੋਟੋ ਖਿੱਚ ਲਓ।
ਹੈਲੋ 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 ਹਾਂ ਅ, ਅ, ਬਾਈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅਸੀਂ ਇੱਕੇ ਅ, ਚੀਜ਼, ਬਾਈ ਜੀ, ਬਾਈ ਬਸ ਕਰੋ। ਅਸੀਂ ਬਹੁਤ ਖੁਸ਼ ਹਾਂ ਉਰੇ ਆ ਕੇ, ਬਹੁਤ ਬ- ਬਾਈ ਨੇ, ਹਾਂ, ਬਾਕੀ ਬਾਈ ਦਾ ਬਹੁਤ ਬਹੁਤ ਧੰਨਵਾਦ, ਐਡਾ ਬੜਾ ਪ੍ਰੋਗਰਾਮ ਕਰਾਇਆ, ਇਹਨਾਂ ਨੂੰ ਬਹੁਤ ਵਧਾਈਆਂ। Okay, thank you, I love you.
ਬਹੁਤ ਬਹੁਤ ਧੰਨਵਾਦ ਆ ਜੀ। ਹੁਣ ਆਪਾਂ ਕਲੱਬ ਦੇ ਸਾਰੇ ਮੈਂਬਰ ਆ ਜਾਓ ਸਟੇਜ ਦੇ ਕੋਲ ਉੱਥੇ।
ਜੱਸੇ, ਹਾਕਮ ਵਾਲੀਆ ਜੱਗੂ ਅੱਜ ਪਹਿਲਾ ਮੈਚ ਖੇਡ ਕੇ ਪਹਿਲੇ ਹੀ ਬੈਸਟ ਬਣਿਆ।
ਹਾਂਜੀ, ਵਾਹ ਜੀ।